ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਮੇਰੇ ਖਿਆਲ ਵੀ ਸਾਰੇ ਠੀਕ ਹੋਵੋਗੇ। ਤੇ ਆਪਾਂ ਲਿਆ ਇੱਕ ਪਾਈਪ ਇੱਕ ਇੰਚੀ ਦਾ, ਉਹਨੂੰ ਆਪਾਂ ਇੱਥੋਂ ਕੱਟ ਕਰਤਾ, ਇਹਨੂੰ ਇੱਥੋਂ ਕੱਟ ਕਰਤਾ, ਠੀਕ ਹੈ ਜੀ। ਤੇ ਆਪਾਂ ਇਹ ਬਣਾਇਆ ਫੋਨ ਵਾਸਤੇ ਸਟੈਂਡ, ਠੀਕ ਹੈ ਜੀ। ਤੇ ਇਹ ਇੰਨਾ ਕੁ ਲੰਮਾ ਹੈਗਾ ਵੀ ਇੱਕ, ਦੋ, ਠੀਕ ਹੈ ਜੀ, ਦੋ ਗਿੱਠ, ਦੋ ਗਿੱਠ ਮੰਨ ਲਓ ਜੀ, ਠੀਕ ਹੈ ਜੀ। ਤੇ ਇਹਨੂੰ ਆਪਾਂ, ਆਪਣੇ ਕੋਲੇ ਮੋਬਾਈਲ ਤਾਂ ਹੈ ਨਹੀਂ ਗਾ, ਮੋਬਾਈਲ ਨਾਲ ਤਾਂ ਆਪਾਂ ਬਣਾਈ ਜਾਂਦੇ ਵੀਡੀਓ, ਠੀਕ ਹੈ ਜੀ। ਇਸ ਟਾਈਮ ਇਹਨੂੰ ਆਪਾਂ ਇੰਨਾ ਕੱਟ ਕਰਤਾ ਇੱਥੋਂ ਇੱਥੋਂ ਕਰਕੇ, ਆ ਦੇਖੋ, ਠੀਕ ਹੈ ਜੀ। ਤੇ ਆਪਾਂ ਇਹਦੇ ਵਿੱਚ ਫੋਨ ਦਾ ਕਵਰ ਲਾ ਕੇ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਆਪਾਂ ਫੋਨ ਦਾ ਕਵਰ ਵਿੱਚ ਫਸਾਤਾ ਤੇ ਇਹਨੂੰ ਕਿਵੇਂ ਮਰਜ਼ੀ ਵੀਡੀਓ ਬਣਾ ਲਓ ਇਹਦੀ, ਠੀਕ ਹੈ ਜੀ। ਘਰੇ ਆਪਾਂ ਦੇਸੀ ਜੁਗਾੜ ਲਾ ਲਿਆ। ਆਪਾਂ ਰਬੜ ਇੱਧਰ ਤਾਂ ਕਰਕੇ ਛੱਡੀ ਆ ਵੀ ਫੋਨ ਇੱਧਰ ਉੱਧਰ ਨਾ ਹੋਵੇ, ਇਸ ਵਾਸਤੇ ਆਪਾਂ ਇਹਨੂੰ ਇੱਧਰ ਉੱਧਰ ਰਬੜ ਇਹਦੀ ਕੱਟ ਨਹੀਂ ਕਰੀ, ਛੱਡਤੀ ਵੀ ਫੋਨ ਥੱਲੇ ਨਾ ਡਿੱਗੇ, ਕੋਈ ਫੋਨ ਨੂੰ ਨੁਕਸਾਨ ਨਾ ਪਹੁੰਚੇ, ਇਸ ਵਾਸਤੇ ਜੀ। ਤੇ ਆਪਾਂ ਲਾਸਟ ਦੇ ਵਿੱਚ ਵੀਡੀਓ ਇਹਦੇ ਨਾਲ ਸ਼ੂਟ ਕਰਕੇ ਤੁਹਾਨੂੰ ਦਿਖਾਵਾਂਗੇ ਵੀ। ਆਹ ਦੇਖੋ ਜੀ, ਕਿੰਨੀ ਵਧੀਆ ਵੀਡੀਓ ਸ਼ੂਟ ਹੋ ਰਹੀ ਆ, ਆਹ ਦੇਖੋ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ।